ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ ਹੋ Facts with JC। ਤੁਹਾਨੂੰ ਬੇਨਤੀ ਹੁੰਦੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਤੇ ਵੀਡੀਓ ਨੂੰ ਲਾਈਕ ਕਰਨ ਦੀ, ਸ਼ੇਅਰ ਕਰਨ ਦੀ। ਅੱਜ ਦੀ ਗੱਲਬਾਤ ਜਿਹੜੀ ਹੈ ਉਹ ਬਹੁਤ ਹੀ ਖਾਸ ਹੈ, ਬਹੁਤ ਹੀ ਐਕਸਕਲੂਸਿਵ ਹੈ, ਕਿਉਂਕਿ ਸੂਰਤ-ਹਾਲ ਹੁਣ ਇਹ ਬਣ ਗਈ ਹੈ ਕਿ ਜਿਹੜੇ ਆਪਣਾ Sikhs for Justice ਦੇ ਜਿਹੜੇ ਪ੍ਰੋਟੈਸਟ ਨੇ Canada ਦੇ ਵਿੱਚ ਜਿਹੜੇ ਹੋ ਰਹੇ ਨੇ, ਤੇ ਮੁਸਲਸਲ ਜਿਹੜਾ ਤੁਹਾਨੂੰ ਪਤਾ ਕਿ ਨਵੰਬਰ ਦਾ ਜਿਹੜਾ ਪਹਿਲਾ ਹਫ਼ਤਾ ਹੁੰਦਾ, ਇਹ ਸਿੱਖਾਂ ਵਾਸਤੇ, Punjabi ਸਿੱਖਾਂ ਵਾਸਤੇ ਸੋਗ ਦਾ ਜਿਹੜਾ ਉਹ ਸਮਾਂ ਹੁੰਦਾ। ਤੇ ਉਹਦਾ ਆਪਣਾ ਜ਼ਾਹਿਰ ਹੈ ਜਦੋਂ ਇਨਸਾਫ ਨਹੀਂ ਮਿਲੇਗਾ ਤੇ ਫਿਰ ਉਹਦਾ ਕਿਸੇ ਇੱਕ ਪਾਸੇ ਰੌਲਾ ਵੀ ਪਏਗਾ। ਤੇ ਉਹ ਜਿਹੜਾ ਇਹ Canada ਦੇ ਵਿੱਚ ਜਿਹੜੇ ਇਹਤਜਾਜ ਸ਼ੁਰੂ ਹੋਏ, ਚਾਹੇ ਉਹ 31 ਅਕਤੂਬਰ ਦਾ ਹੋਏ, ਚਾਹੇ ਉਹ 1 ਨਵੰਬਰ ਦਾ ਹੋਏ, ਚਾਹੇ 2 ਨਵੰਬਰ ਦਾ ਹੋਏ, ਸਾਰੇ ਇਹਤਜਾਜ ਹੀ, 31 ਅਕਤੂਬਰ ਦੇ ਇਹਤਜਾਜ ਦਾ ਤੁਹਾਨੂੰ ਪਤਾ ਕਿ ਉਹ ਕਿਸ ਤਰ੍ਹਾਂ ਕਿਉਂ ਹੁੰਦਾ। ਬਾਕੀ ਜਿਹੜਾ 1 ਤੇ 2 ਅਕਤੂਬਰ ਦਾ ਇਹਤਜਾਜ ਜਿਹੜਾ ਹੋਇਆ, ਉਹ ਹਿੰਦੁਸਤਾਨੀ ਜਿਹੜੇ ਸਫੀਰ ਨੇ ਉੱਥੇ, ਸਫਾਰਤਖਾਨਾ ਹਿੰਦੁਸਤਾਨ ਜਿਹੜਾ ਉੱਥੇ ਲਾਈਫ ਸਰਟੀਫਿਕੇਟ ਵੰਡ ਰਿਹਾ। ਇਹ ਵੈਸੇ ਤੇ ਮੈਂ ਤੁਹਾਨੂੰ ਅਲੱਗ ਤੋਂ ਪੂਰੀ ਇੱਕ ਵੀਡੀਓ ਕੋਸ਼ਿਸ਼ ਕਰਾਂਗੇ ਕਿ ਕੱਲ੍ਹ ਹੀ ਹੋ ਜਾਏ। ਲਾਈਫ ਸਰਟੀਫਿਕੇਟ ਕੀ ਨੇ, ਕਿਉਂ ਵੰਡੇ ਜਾਂਦੇ ਨੇ, ਇਹਦੇ ਪਿੱਛੇ ਸਾਜ਼ਿਸ਼ ਕੀ ਹੈ, ਉਹ ਤੁਹਾਨੂੰ ਮੈਂ ਦੱਸਾਂਗਾ। ਔਰ ਫਿਰ ਜਿਹੜੀ ਹਾਈ ਕਮਿਸ਼ਨਰ ਹੈ ਜਾਂ ਇੰਡੀਅਨ ਹਾਈ ਕਮਿਸ਼ਨ ਜਿਹੜਾ, ਉਹ ਇਹ ਲਾਈਫ ਸਰਟੀਫਿਕੇਟ ਜਿਹੜੇ ਇਹ ਆਪਣੇ ਜਿਹੜੇ ਆਪਣਾ ਅੱਤਵਾਦੀ ਖਾਨੇ ਨੇ, ਇਹਨਾਂ ਦੇ ਜਿਹੜੇ ਕੌਂਸਲ ਖਾਨੇ ਨੇ, ਉੱਥੇ ਅੰਦਰ ਕਿਉਂ ਨਹੀਂ ਵੰਡਦੇ, ਉੱਥੇ ਕਿਉਂ ਨਹੀਂ ਬੁਲਾਉਂਦੇ ਲੋਕਾਂ ਨੂੰ, ਇਹ ਜਾ ਕੇ ਗੁਰਦੁਆਰਿਆਂ 'ਚ ਕਿਉਂ ਵੰਡਦੇ ਨੇ? ਸਵਾਲ ਤੇ ਇਹ ਵੀ ਹੈ। ਉਹਦੀ ਵੀ ਤੁਹਾਨੂੰ ਪਿੱਛੇ ਪੂਰੀ ਫਿਲਾਸਫੀ ਸਮਝਾਵਾਂਗਾ ਕਿ ਇਹ ਕੀ ਮਕਸਦ ਹੈਗਾ, ਗੁਰਦੁਆਰਿਆਂ 'ਚ ਕਿਉਂ ਜਾਂਦੇ ਨੇ। ਔਰ ਇਹ ਪੂਰੀ ਇੱਕ ਕਹਾਣੀ ਮੈਂ ਇਹ ਛੋਟੇ ਟੌਪਿਕ ਜਿਹੜਾ ਅਲੱਗ ਤੋਂ ਆਪਾਂ ਪੂਰਾ ਕਵਰ ਕਰਾਂਗੇ। ਮੈਂ ਕੋਸ਼ਿਸ਼ ਕਰਾਂਗਾ ਜਲਦੀ ਇਹਦੇ ਤੇ ਗੱਲਬਾਤ ਕਰੀਏ ਕਿ ਇਹ ਜਿਹੜਾ ਇਹ ਕਿਸ ਤਰ੍ਹਾਂ ਜਿਹੜਾ ਇਹ ਜਾਸੂਸੀ ਦਾ ਇੱਕ ਨਵਾਂ ਨੈਟਵਰਕ ਜਿਹੜਾ ਉਹ ਬਣਾਇਆ ਜਾਂਦਾ ਲਾਈਫ ਸਰਟੀਫਿਕੇਟ ਦੇ ਰਾਹੀਂ। ਉਸ ਤੋਂ ਬਾਅਦ ਇਹ ਇਹਤਜਾਜ ਇਹਨਾਂ ਦਾ ਘੇਰ ਸਿਟੀਜ਼ਨ ਪ੍ਰੋਟੈਸਟ ਦਾ ਵਾਲਾ ਮਾਮਲਾ ਹੋਇਆ। ਇਸ ਇਹਤਜਾਜ ਨੂੰ ਲੈ ਕੇ ਅੱਜ ਇੱਥੇ ਜ਼ਰਾ ਗੱਲਬਾਤ ਕਰਾਂਗੇ ਕਿ ਹੁਣ ਜਿਹੜਾ ਰਿਐਕਸ਼ਨ ਹੋ ਰਿਹਾ, ਰਿਐਕਸ਼ਨ ਇਹ ਹੋ ਰਿਹਾ ਕਿ ਜਿਹੜੀ ਸਰਕਾਰ ਨੂੰ ਹੀਟ ਪਹੁੰਚ ਰਹੀ, Canada ਦੀ ਜਿਹੜੀ ਸਰਕਾਰ ਹੈ ਉਹ ਡਿਸਟਰਬ ਹੋ ਰਹੀ ਹੈ। ਤੇ ਕਿਸ ਤਰ੍ਹਾਂ ਹੁਣ ਤੁਹਾਨੂੰ ਮੈਂ ਸਾਹਮਣੇ ਰੱਖਾਂਗਾ ਕਿ ਫਾਰਮੇਸ਼ਨ ਬਣਾ ਕੇ ਮਿਨਿਸਟਰਸ ਜਿਹੜੇ ਨੇ ਫਾਰਮੇਸ਼ਨ ਬਣਾ ਕੇ ਤੇ Victim blaming ਸ਼ੁਰੂ ਕਰ ਦਿੱਤੀ। ਮਤਲਬ Sikh ਜਿਹੜੇ ਨੇ, ਐਕਟਿਵਿਸਟ ਜਿਹੜੇ ਨੇ, ਉਹ ਵਿਕਟਮ ਨੇ Canada ਦੇ ਵਿੱਚ, ਵਿਕਟਮ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ, ਵਿਕਟਮ ਨੇ ਹਿੰਦੁਸਤਾਨੀ ਦਹਿਸ਼ਤਗਰਦੀ ਦੇ, ਵਿਕਟਮ ਨੇ ਇੰਡੀਅਨ ਏਜੰਸੀਜ਼ ਦੇ ਜਿਹੜੀ ਅੱਤਵਾਦ ਦੇ। ਪਰ ਇਹ ਜਿਹੜੀ Canada ਸਰਕਾਰ ਹੈ, ਇਹ ਹਿੰਦੁਸਤਾਨ ਦੀ ਮੁਹੱਬਤ ਵਿੱਚ ਇਸ ਕਦਰ ਅੱਗੇ ਜਾ ਰਹੀ ਹੈ ਕਿ ਇਹ ਹਿੰਦੁਸਤਾਨ ਨੂੰ ਫਿਕਸ ਕਰਨ ਵਾਸਤੇ ਦੀ ਬਜਾਏ ਉਹਨਾਂ ਤੇ ਰੋਕ ਲਾਉਣ ਦੀ ਬਜਾਏ, ਅੱਤਵਾਦ ਤੇ ਹਿੰਦੁਸਤਾਨ ਦੀਆਂ ਏਜੰਸੀਆਂ ਨੂੰ ਅਕਾਊਂਟੇਬਲ ਕਰਨ ਤੇ ਬਜਾਏ Sikhs for Justice ਤੇ ਇਹਨਾਂ ਦੇ ਪ੍ਰੋਟੈਸਟ ਤੇ ਇਹਨਾਂ ਦੇ ਉੱਤੇ ਜਿਹੜਾ ਫਾਰਮੇਸ਼ਨ ਬਣਾ ਕੇ ਹਮਲਾਵਰ ਹੋ ਰਹੀਆਂ। ਆਪਾਂ ਜ਼ਰਾ ਚੱਲਨੇ ਆਂ। ਮੈਂ ਤੁਹਾਨੂੰ ਇਸ ਵਾਸਤੇ ਕਿਹਾ ਕਿ ਅੱਜ ਦੀ ਗੱਲਬਾਤ ਜਿਹੜੀ ਨਾ ਬਹੁਤ ਖਾਸ ਹੈ, ਇਹਨੂੰ ਸਮਝਣ ਦੀ ਲੋੜ ਹੈ। ਇਹ ਫਾਰਮੇਸ਼ਨ ਜਿਹੜੀ ਕਿਹਨਾਂ ਕਿਹਨਾਂ ਦੀ ਬਣਾਈ, ਤੁਹਾਨੂੰ ਦੱਸਦਾ। ਤਿੰਨ ਮਿਨਿਸਟਰ ਜਿਹੜੇ ਨੇ ਉਹ ਫਾਰਮੇਸ਼ਨ ਬਣਾ ਕੇ ਆਏ ਨੇ ਸਾਹਮਣੇ। ਉਹਨਾਂ ਤਿੰਨਾਂ ਨੇ, ਜਿਨ੍ਹਾਂ ਚੋਂ ਦੋ ਤੇ ਮਾਸ਼ਾਅੱਲਾ ਆਪਣੇ Sikh ਨੇ ਤੇ ਇੱਕ ਜਿਹੜੇ ਨੇ ਇਹ ਜਿਹੜੇ ਪਬਲਿਕ ਸੇਫਟੀ ਦੇ ਮਿਨਿਸਟਰ ਨੇ, ਗੈਰੀ ਆਨੰਦ ਸਾਹਿਬ, ਠੀਕ ਹੈ ਜੀ। ਗੈਰੀ ਆਨੰਦ ਜਿਹੜੇ ਨੇ, ਇਹਨਾਂ ਨੇ ਟਵੀਟ ਕੀਤਾ ਪਹਿਲੇ। ਇਹ ਪਬਲਿਕ, ਇੱਕ ਜ਼ਿਹਨ ਚ ਰੱਖਣਾ, ਪਬਲਿਕ ਸੇਫਟੀ ਦੇ ਮਿਨਿਸਟਰ ਨੇ ਤੇ ਪਬਲਿਕ ਸੇਫਟੀ Canada ਦੀ ਜਿਹੜੀ ਇਸ ਟਾਈਮ ਉਹਦੀ ਕੀ ਸੂਰਤ ਹਾਲ ਹੈ, ਵਿਵਸਥਾ ਕੀ, ਤੁਹਾਨੂੰ ਪਤਾ ਹੈ। ਇਹ ਤੁਸੀਂ ਰੋਜ਼ ਦੇਖਦੇ ਹੋ ਕਿ ਰੋਜ਼ ਇੱਕ ਉੱਥੇ ਬੰਦੇ ਜਿਹੜੇ ਨੇ ਐਕਸਟੋਰਸ਼ਨ ਚੱਲ ਰਹੀ ਹੈ, ਬੰਦੇ ਕਤਲ ਹੋ ਰਹੇ ਨੇ, ਬੰਦੇ ਜ਼ਖਮੀ ਹੋ ਰਹੇ ਨੇ, ਕਿਸੇ ਦੇ ਕਾਰੋਬਾਰ ਦੇ ਉੱਤੇ ਗੋਲੀਆਂ ਮਾਰੀਆਂ ਜਾਂਦੀਆਂ, ਕਿਸੇ ਦੇ ਘਰ ਦੇ ਉੱਤੇ ਗੋਲੀਆਂ ਮਾਰੀਆਂ ਜਾਂਦੀਆਂ। ਤੇ ਪਬਲਿਕ ਸੇਫਟੀ ਦੇ ਮਿਨਿਸਟਰ ਨੂੰ ਦੇਖੋ ਫਿਕਰ ਕਿਸ ਚੀਜ਼ ਦੀ ਹੈ। ਅੱਛਾ, ਮੈਂ ਇਹਦਾ ਟਵੀਟ ਪੜ੍ਹਨਾ, ਉਸ ਤੋਂ ਬਾਅਦ ਤੁਹਾਨੂੰ ਮੈਂ ਪੂਰਾ ਕੱਚਾ ਚੱਟਾ ਦੱਸਾਂ ਕਿ ਇਹਦੀ ਪੂਰੀ ਵਰਥ ਕੀ ਹੈ ਇਸ ਗੈਰੀ ਦੀ। ਇਹਨੇ ਟਵੀਟ ਕੀਤੀ ਜਨਾਬ, "A recent protest in Toronto showed two men shooting at the image of a federal minister, which is absolutely vile and unacceptable. Canada condemns all threats to public officials, full stop. Those responsible for incident inciting such hate and violence must be found and held accountable." ਬਿਲਕੁਲ ਠੀਕ ਹੈ ਜੀ। ਇਹ ਹੈਲਡ ਅਕਾਊਂਟੇਬਲ ਤੇ ਤੁਹਾਨੂੰ ਜਿਹੜੀ ਆਪਣਾ ਸੂਟ ਹੀ ਨਹੀਂ ਕਰਦਾ ਜੀ। ਅਕਾਊਂਟੇਬਲ ਤੁਸੀਂ ਠਹਿਰਾਣਾ ਹੁੰਦਾ ਤੇ ਹੁਣ ਨੂੰ ਜਿਹੜਾ ਆਪਣਾ ਬਿਸ਼ਨੋਈ ਗੈਂਗ ਦੇ ਕਰਿੰਦੇ ਫੜ ਕੇ ਸਿਰਫ ਉਹਨਾਂ ਦੇ ਪਿੱਛੇ ਨਾ ਜਾਂਦੇ, Dinesh Patnaik ਨੂੰ ਸਿਰੇ ਪਾਇਆ ਹੁੰਦਾ, Dinesh Patnaik ਨੂੰ ਦੁਬਾਰਾ ਦਿੱਲੀ ਦਾ ਰਾਹ ਵਿਖਾਇਆ ਹੁੰਦਾ, ਅਗਰ ਤੁਸੀਂ ਕਿਸੇ ਅਕਾਊਂਟੇਬਿਲਿਟੀ ਕਰ ਸਕਣ ਦੀ ਹਿੰਮਤ ਉਹਦੇ। ਇਸ ਲਈ ਗੈਰੀ ਸਾਹਿਬ ਨੇ, ਇਹ ਬੜੇ ਇੰਟਰਸਟਿੰਗ ਆਦਮੀ ਨੇ। ਮੈਂ ਤੁਹਾਨੂੰ ਇੱਕ ਵੀਡੀਓ ਇਹਨਾਂ ਤੇ ਕਰ ਚੁੱਕਿਆ ਪਹਿਲੇ ਮੈਂ, ਜਦੋਂ ਇਹਨਾਂ ਦਾ ਇੰਟਰਵਿਊ ਹੋਇਆ, ਇਹ ਉਦੋਂ ਵੀ ਬਾਹਰ ਨਿਕਲੇ ਸੀ ਨਾ ਬਰਸਾਤੀ ਮੈਂਡਕ ਦੀ ਤਰ੍ਹਾਂ ਪੂਰੀ। ਜਦੋਂ ਅਨੀਤਾ ਆਨੰਦ ਬਾਹਰ ਨਿਕਲੀ ਉਹ ਇੰਟਰਵਿਊ ਦਿੱਤੇ, ਇਹ ਵੀ ਬਾਹਰ ਨਿਕਲੇ, ਇਹਨਾਂ ਨੂੰ ਵੀ ਕਿਹਾ ਗਿਆ। ਤੇ ਇਹਨਾਂ ਕੋਲੋਂ ਅੱਜ ਸੁਣੋ ਜ਼ਰਾ, ਮੈਂ ਪੂਰਾ ਪੋਰਸ਼ਨ ਤੁਹਾਨੂੰ ਦਿਖਾ ਰਿਹਾ ਕਿ ਇਹਨਾਂ ਦੀ ਉਸ ਟਾਈਮ ਕੀ ਹਾਲਤ ਸੀ ਜਦੋਂ ਐਂਕਰ ਇਹਨਾਂ ਦੇ ਕੋਲੋਂ ਪੁੱਛ ਰਿਹਾ ਸੀ ਪੁਆਇੰਟ ਬਲੈਂਕ, ਸਵਾਲ ਕੀ ਸੀ ਤੇ ਜਵਾਬ ਕੀ ਸੀ।
When Indian diplomats were here, they committed, this is the allegation very specifically, they committed crimes, serious crimes, including murder, being linked to murder on Canadian soil. When they left, the RCMP commissioner told me that the threat level dissipated in a commensurate way. Now there are Indian diplomats back here on Canadian soil. My question to you, Minister, was whether or not you are sure they do not pose a threat to Canadians' public safety.
ਇਹ ਤੁਸੀਂ ਸਵਾਲ ਸੁਣਿਆ, ਕਿੱਡਾ ਪੁਆਇੰਟ ਬਲੈਂਕ ਸਵਾਲ ਹੈ।
ਕਿੱਡਾ ਪੁਆਇੰਟ ਬਲੈਂਕ ਸਵਾਲ ਹੈ। ਸਵਾਲ ਇਹੀ ਹੈ ਕਿ ਭਾਈ, ਇੰਡੀਆ ਨੇ ਜਿਹੜੇ ਇੱਥੇ ਕੰਮ ਕਰਵਾਏ ਨੇ, ਉਹਦੀ ਕੀ ਸ਼ੋਰਟੀ ਲਿੱਤੀ ਤੁਸੀਂ? ਇਹ ਪਬਲਿਕ ਸੇਫਟੀ ਮਿਨਿਸਟਰ ਦਾ ਜਵਾਬ ਸੁਣੋ।
And we have relationships with the government of India at a very high level where issues that have arisen over the past are being dealt with, are being addressed in a way that does enable us to continue the relationship. India and Canada have long-standing people-to-people relationship and ties.
ਇਹ ਇਸ ਮਿਨਿਸਟਰ ਸਾਹਿਬ ਦੀ ਟੋਟਲ ਜਿਹੜੀ ਵਰਥ ਹੈਗੀ ਕਿ ਸਵਾਲ ਇਹਨਾਂ ਨੂੰ ਪੁੱਛਿਆ ਕਿ ਜਨਾਬ, ਇੱਥੇ ਹਿੰਦੁਸਤਾਨੀ ਜਿਹੜੇ ਨੇ ਉਹ ਟੈਰਰਿਜ਼ਮ ਕਰਾ ਰਿਹਾ ਹੈ, ਇੰਦਰਜੀਤ ਗੋਸਲ ਨੂੰ ਜਿਹੜਾ ਨਾ ਆਪਣਾ ਧਮਕੀਆਂ RCPM ਨੇ ਦੱਸੀਆਂ, ਤੇ ਜਵਾਬ ਆਇਆ ਕਿ ਵੀ ਆਰ ਕੋਆਪਰੇਸ਼ਨ ਫਲਾਨਾ ਫਲਾਨਾ। ਉਹ ਤੁਸੀਂ ਦੱਸਿਆ ਕਿਸ ਤਰ੍ਹਾਂ ਡਾਂਸ ਕਰਦਾ ਰਿਹਾ। ਇਹ ਹੁਣ ਇਹਨਾਂ ਨੇ ਜਨਾਬ ਫਾਰਮੇਸ਼ਨ ਬਣਾ ਕੇ ਇਹਨੇ ਇਹ ਹੋਇਆ, ਇੱਕ ਦੋ ਮਿਨਿਸਟਰ ਹੋਰ ਨੇ ਜਿਹੜੇ Sikhs for Justice ਦੇ Victim blaming ਜਿਹੜਾ ਉਹ ਕਰ ਰਹੇ ਨੇ। ਹਾਲਾਂਕਿ ਜਿਹੜੀ ਇਮੇਜ ਦੀ ਗੱਲ ਕਰ ਰਹੇ ਨੇ, ਉਹ ਬਿਲਕੁਲ ਹੀ ਝੂਠ ਹੈ। ਆਪਾਂ ਫੈਕਟ ਚੈੱਕ ਵੀ ਕਰ ਲੈਨੇ। ਇਹ ਇਮੇਜ ਜਿਹਨੂੰ ਕਹਿ ਰਹੇ ਜੀ ਕਿ ਉਹਨੇ ਆਪਣਾ ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ ਦੀ ਜਿਹੜੇ ਬਣਾਏ ਗਏ ਨੇ ਆਪਣਾ ਉਹ ਕਹਿ ਲੈਂ ਕਿ ਸਿੰਬੋਲਿਕਲੀ ਜਿਹੜੇ ਬਣਾਏ ਗਏ ਨੇ ਤਸਵੀਰਾਂ, ਤੇ ਨਾਲ ਸਾਹਮਣੇ ਜਿਹੜਾ ਉਹ ਇੰਦਰਾ ਗਾਂਧੀ, ਇਹ ਸਾਰਾ ਇੰਦਰਾ ਗਾਂਧੀ ਤੇ ਭਾਈ ਬੇਅੰਤ ਤੇ ਉਹਦੇ ਹਵਾਲੇ ਨਾਲ ਇੱਕ ਜਿਹੜਾ ਸੀ ਸਿੰਬੋਲਿਕ ਚੀਜ਼ ਬਣਾਈ ਗਈ ਕਿ 31 ਅਕਤੂਬਰ ਨੂੰ ਕੀ ਹੋਇਆ ਸੀ, ਉਹ ਦਰਸਾਇਆ ਗਿਆ। ਅੱਛਾ, ਉਹਦੇ ਵਿੱਚ ਇੱਕ ਬੰਦੇ ਨੇ, ਇੱਕ ਪ੍ਰੋਟੈਸਟਰ ਨੇ ਜਿਹੜਾ ਅਨੀਤਾ ਆਨੰਦ ਤੇ ਆਪਣਾ ਜਿਹੜੀ ਇੰਦਰਾ ਗਾਂਧੀ ਦੀ ਜਿਹੜੀ ਇਕੱਠੀ ਤਸਵੀਰ ਮਰਜ ਕਰਕੇ ਬਣਾਈ ਗਈ, ਕਿਉਂਕਿ ਜ਼ਰਾ ਇਹਨੂੰ ਵੀ ਬੜਾ ਸ਼ੌਕ ਸੀ, ਇੰਦਰਾ ਗਾਂਧੀ ਦੀ ਫੈਨ ਹੈ ਨਾ ਇਹ, ਤੇ ਉਹ ਤਸਵੀਰ ਉਹਨੇ ਹੱਥ 'ਚ ਫੜੀ ਹੋਈ, ਤਸਵੀਰ ਹੱਥ 'ਚ ਫੜੀ ਹੈ ਤੇ ਉਹ ਇੰਦਰਾ ਗਾਂਧੀ ਦੇ ਪੋਰਟਰੇਟ ਦੇ ਤਕਰੀਬਨ ਕਹਿ ਲਓ ਕਿ ਅੱਗੇ ਆਈ ਹੋਈ। ਉਹਨੂੰ ਕਹਿ ਰਿਹਾ ਕਿ ਇੱਕ ਬੰਦਾ ਜਿਹੜਾ ਉੱਤੇ ਗਨ ਪੁਆਇੰਟ ਕਰ ਰਿਹਾ ਖਾਕੇ ਦੇ ਵਿੱਚ। ਮਤਲਬ ਬੇਸਿਕ ਜਿਹੜੀ ਇੰਟੈਲੀਜੈਂਸ ਆ, ਉਹ ਵੀ ਨਹੀਂ ਹੈ ਇਹਨਾਂ ਮਿਨਿਸਟਰਾਂ ਦੇ ਕੋਲੋਂ। ਇਸ ਮਿਨਿਸਟਰ ਗੈਰੀ ਸਾਹਿਬ ਦੇ ਕੋਲੋਂ ਬੇਸਿਕ ਜਿਹੜੀ ਇੰਟੈਲੀਜੈਂਸ ਹੁੰਦੀ ਇਨਸਾਨ ਨੂੰ ਪਰਖਣ ਦੀ, ਸੋਚਣ ਦੀ, ਉਹ ਵੀ ਨਹੀਂ ਹੈ, ਉਹ ਵੀ ਨਹੀਂ ਹੈ। ਹਾਲਾਂਕਿ ਨਾ ਪ੍ਰੋਟੈਸਟ ਵਿੱਚ ਅਨੀਤਾ ਆਨੰਦ ਨੂੰ ਕਿਸੇ ਨੇ ਇਸ ਤਰ੍ਹਾਂ ਦਰਸਾਇਆ, ਨਾ ਕਿਸੇ ਹੋਰ ਮਿਨਿਸਟਰ ਨੂੰ। ਇਹ ਜਨਾਬ ਵੈਸੇ ਹੀ ਕਿਉਂਕਿ ਕੋਈ ਨਾ ਕੋਈ ਮੁੱਦਾ ਕਰਨਾ ਸੀ, ਕਿਉਂਕਿ ਜਦੋਂ ਅਸਲ ਕੰਮ ਤੁਹਾਡੇ ਕੋਲ ਨਾ ਹੋਵੇ ਤੇ ਤੁਸੀਂ ਜਿਹੜਾ ਆਪਣਾ ਰਾਹ ਜਾਂਦੇ ਬੰਦੇ ਤੇ ਐਵੇਂ ਭੌਂਕਣ ਲੱਗ ਪੈਂਦੇ ਜੀ। ਅਸਲ ਕੰਮ ਤੇ ਤੁਹਾਡਾ ਜਿਹੜਾ ਸੀ ਉਹ ਹਿੰਦੁਸਤਾਨ ਨੂੰ ਰਾਹ ਪਾਉਣਾ ਸੀ, ਤੁਸੀਂ ਆਪਣੇ ਸ਼ਹਿਰੀਆਂ ਨੂੰ, ਉਹਨਾਂ ਨੂੰ ਪ੍ਰੋਟੈਕਟ ਤੇ ਨਹੀਂ ਕਰ ਸਕੇ। ਉਹ ਕਮ ਸੇ ਕਮ ਕੋਈ ਹਮਦਰਦੀ ਕਰ ਲਓ ਉਹਨਾਂ ਦੇ ਨਾਲ, ਹੈਂ। ਤੁਸੀਂ ਉਹਨਾਂ ਨਾਲ ਹਮਦਰਦੀ ਕਰਨ ਦੀ ਬਜਾਏ ਜਿਹੜਾ ਜ਼ਾਲਮ ਹੈ, ਜਿਹੜਾ ਅਗਰੈਸਰ ਹੈ, ਹੈਂ, ਜਿਹੜਾ ਕਲਪਰੇਟ ਹੈ, ਤੁਸੀਂ ਉਹਦੇ ਨਾਲ ਖਲੋ ਗਏ ਤੇ ਵਿਕਟਮ ਨੂੰ ਬਲੇਮ ਕਰਨਾ ਸ਼ੁਰੂ ਕਰਤਾ ਜੀ ਕਿ ਤੁਸੀਂ ਜਨਾਬ ਇਹ ਉੱਥੇ ਜਿਹੜਾ ਨਾ ਉਹ ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ Canada ਦੇ ਵਿੱਚ, ਅਕਾਊਂਟੇਬਲ ਠਹਿਰਾਣਾ।
ਅਕਾਊਂਟੇਬਲ ਠਹਿਰਾਣਾ ਤੇ Dinesh Patnaik ਨੂੰ ਠਹਿਰਾਓ, ਅਕਾਊਂਟੇਬਲ ਠਹਿਰਾਣਾ ਤੇ ਵੈਨਕੂਵਰ ਦੇ ਜਿਹੜਾ ਆਪਣਾ ਕੌਂਸਲੇਟ ਹੈ, ਉੱਥੇ ਜਿਹੜਾ ਕੌਂਸਲ ਜਨਰਲ ਬੈਠਾ ਉਹਨੂੰ ਠਹਿਰਾਓ, ਜਿੱਥੇ ਸਾਰਾ ਕੁਝ ਪਲਾਨ ਹੋ ਕੇ ਤੇ ਇਹ ਜਿਹੜਾ ਨਾ ਤੁਹਾਡੇ ਧਰਤੀ ਦੇ ਉੱਤੇ ਮਾਰਦੇ। ਅੱਛਾ, ਇਸ ਜਨਾਬ ਇਸ ਆਪਣਾ ਜਿਹੜਾ ਮਿਨਿਸਟਰ ਹੈ ਗੈਰੀ, ਇਹਨੂੰ ਬੜਾ ਲੰਮਾ ਚੌੜਾ ਜਵਾਬ ਜਿਹੜਾ Sikhs for Justice ਨੇ ਦਿੱਤਾ, ਬਣਦਾ ਵੀ ਸੀ। ਬੜੇ ਹਾਰਸ਼ ਵਰਡਸ ਦੇ ਉਹਨਾਂ ਨੇ ਬੜਾ ਬਿਲਕੁਲ ਐਕੂਰੇਟ ਟੂ the point ਰੱਖਿਆ ਤੇ ਭਾਈ ਇੰਦਰਜੀਤ ਗੋਸਲ ਨੇ ਵੀ ਇਹਨਾਂ ਨੂੰ ਜਵਾਬ ਦਿੱਤਾ। ਮੈਂ ਦੋਵੇਂ ਤੁਹਾਡੇ ਸਾਹਮਣੇ ਰੱਖ ਦਿੰਦਾ ਵਿਸਤਾਰ ਦੇ ਨਾਲ, ਬੜਾ ਲੰਬਾ ਚੌੜਾ ਹੈਗਾ, ਆਪਾਂ ਜ਼ਰਾ ਥੋੜਾ ਜਿਹਾ ਬਰੀਫ ਕਰਨੇ, ਨਾਲੇ ਜ਼ਰਾ ਥੋੜੀ ਤਸ਼ਰੀਹ ਕਰਨੇ ਦੀ। Sikhs for Justice is defending the democratic right of self-determination and exposing India, Modi's violent transnational crimes. ਉਹ ਕਹਿ ਰਹੇ ਨੇ ਜੀ ਕਿ Sikhs for Justice ਜਿਹੜਾ ਇਹ ਹਿੰਦੁਸਤਾਨ ਦੇ ਜਿਹੜੇ ਕ੍ਰਾਈਮ ਨੇ ਟਰਾਂਸਨੈਸ਼ਨਲ, ਉਹਨਾਂ ਦਾ ਜਿਹੜਾ ਨਾ ਉਹਨਾਂ ਨੂੰ ਐਕਸਪੋਜ਼ ਕਰਦਾ ਹੈਗਾ। Sikhs for Justice to Gary Anand and Ottawa: Stop covering India's crime, defend Canadian sovereignty. ਬੜਾ to the point, point blank ਰੱਖਿਆ। ਉਹਨੇ ਕਿਹਾ, ਗੈਰੀ ਜੀ, ਇੰਡੀਆ ਨੂੰ ਕਵਰ ਕਰਨਾ, ਇੰਡੀਆ ਦੇ ਕ੍ਰਾਈਮ ਕਵਰ ਕਰਨਾ ਬੰਦ ਕਰ ਦਿਓ ਤੇ ਆਪਣੇ Canada ਦੀ ਸੋਵਰੈਨਿਟੀ ਦਾ ਤਹੱਫ਼ੁਜ਼ ਕਰੋ। ਅਸਲ ਤੇ ਤਕਲੀਫ ਹੀ ਹੈ ਵੇ ਕਿ ਇਹ ਚਿਹਰਾ, ਇਹ ਸ਼ੀਸ਼ਾ ਕਿਉਂ ਦਿਖਾ ਰਹੇ ਨੇ ਸਾਨੂੰ? ਇਹ ਗੈਰੀ ਵਰਗੇ ਮਿਨਿਸਟਰਾਂ ਨੂੰ ਤਕਲੀਫ ਇਹ ਵੇ ਕਿ ਸਾਨੂੰ ਸ਼ੀਸ਼ਾ ਕਿਉਂ ਦਿਖਾ ਰਹੇ ਨੇ, ਸਾਨੂੰ ਸਾਡਾ ਕੰਮ ਕਿਉਂ ਦੱਸ ਰਹੇ ਨੇ? ਅਸੀਂ ਤੇ ਕਰਨਾ ਨਹੀਂ, ਅਸੀਂ ਤੇ ਜਾ ਕੇ ਟ੍ਰੇਡ ਕਰਨੀ ਹੈ ਹਿੰਦੁਸਤਾਨ ਦੇ ਨਾਲ। ਇਹ ਜਿਹੜਾ ਦੱਸਿਆ ਗਿਆ, "Stop covering India's crime, defend Canadian sovereignty." ਯਹੀ ਸਾਰਾ ਕੁਝ ਹੈ, ਇਹੀ ਸਾਰਾ ਜਵਾਬ ਹੈ ਇਹਦੇ ਗੈਰੀ ਦੇ tweet the. Canadian ministers and MPs who were, ਅੱਗੇ ਬੜੀ ਜ਼ਬਰਦਸਤ ਗੱਲ ਕੀਤੀ, ਇੱਕ ਹੋਰ ਚਰੋਕਾ ਲੱਗਿਆ Sikhs for Justice ਭਾਈ Gurpatwant Singh Pannun ਹੋਰਾਂ ਨੇ। Canadian ministers and MPs who were not born in Canada, M Sidhu, ਇਹ ਸਿੱਧੂ ਸਾਹਿਬ ਜਿਹੜੇ ਨੇ, ਇਹ ਵੀ ਬੜੇ ਅੱਜ ਕੱਲ ਸਿੱਧੂ ਲਿਬਰਲ, ਇਹ ਵੀ ਬੜੇ, ਹਾਂਜੀ, ਰਣਦੀਪ ਸਰਾਏ ਇਹ ਵੀ ਹੈ ਤੇ ਅਨੀਤਾ ਆਨੰਦ। ਕਹਿੰਦੇ ਤਿੰਨੇ ਮਿਨਿਸਟਰ ਜਿਹੜੇ ਬਣੇ ਫਿਰਦੇ ਨੇ ਇੱਥੇ, ਐਮਪੀ ਨੇ, ਇਹ ਤੇ ਜੰਮੇ ਹੀ ਨਹੀਂ Canada ਦੇ ਵਿੱਚ। ਇਹ ਤੇ ਇਹਨਾਂ ਦਾ ਓਰੀਜਨ, ਇਹ ਤੇ ਸਾਰੇ ਹੈ ਹੀ ਹਿੰਦੂ ਓਰੀਜਨ ਦੇ। ਇਹਨਾਂ ਨੂੰ ਤੁਸੀਂ ਜਦੋਂ ਹਿੰਦੂ ਓਰੀਜਨ ਦੇ ਤੁਸੀਂ ਲੋਕਾਂ ਨੂੰ ਤੁਸੀਂ Canada ਦੇ ਵਿੱਚ ਮਿਨਿਸਟਰ ਲਾਓਗੇ ਤੇ ਫਿਰ ਲਾਇਲਟੀ ਤੇ ਮਸ਼ਕੂਕ ਹੋਣੀ ਹੋਣੀ ਹੈ। ਉਹ ਆਪਣਾ ਲਹੂ ਤੇ ਮਾਰ ਕਰਨਾ ਹੈ। ਜਿਵੇਂ ਅਨੀਤਾ ਆਨੰਦ ਦਾ ਜਿਹੜਾ ਆਪਣਾ ਉਹ ਜਾ ਕੇ ਉੱਥੇ ਰੋਈ ਆਪਣੇ ਮੋਦੀ ਦੇ ਸਾਹਮਣੇ, ਆਪਣੇ ਮਾਪੇ ਯਾਦ ਆਏ ਉੱਥੇ, ਹੈਂ, ਆਪਣੇ ਪਿਓ ਦੀਆਂ ਅਸਥੀਆਂ ਜਿਹੜੀਆਂ ਕਹਿੰਦੀ ਉਹ ਮੈਨੂੰ ਬਹਾਉਣ ਵਾਸਤੇ ਉੱਥੇ ਮੋਦੀ ਦੀ ਹੈਲਪ ਚਾਹੀਦੀ।
ਬਾਹਮਣ ਕਨੈਕਸ਼ਨ ਆਇਆ, ਉੱਤੋਂ ਕੇਸ਼ਾਧਾਰੀ ਹਿੰਦੂ ਜਿਹੜੇ ਨੇ ਇਹ ਦੋ ਉੱਥੇ ਆ ਕੇ ਇਹ ਵੀ ਆਪਣੇ ਸਿੱਖਾਂ ਦੇ ਖਿਲਾਫ ਬਣੇ ਨੇ। Sikh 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 ਪਗੜੀ ਬੰਨ੍ਹ ਕੇ ਉੱਤੇ, ਸ਼ਕਲਾਂ ਵੇਖੋ ਇਹਨਾਂ ਦੀਆਂ। ਬਟ ਐਕਵਾਇਰਡ ਸਿਟੀਜ਼ਨਸ਼ਿਪ, ਇਹ ਕਿ ਸਿਟੀਜ਼ਨਸ਼ਿਪ ਲੈ ਕੇ ਇੱਥੇ ਇਹ ਬਣੇ ਨੇ minister. Open your eyes before you condemn pro Khalistan Sikhs for exercising rights under the Canadian Charter. ਸਾਫ਼ ਕਰ ਦਿੱਤਾ ਗਿਆ ਕਿ ਜਿਹੜਾ ਦੇਖੋ ਨਾ, ਜਿੰਨਾ ਪ੍ਰੋਟੈਸਟ ਹੁੰਦਾ, ਪੁਲਿਸ ਦੇ ਕੋਲੋਂ ਪਰਮਿਸ਼ਨ ਲੈ ਕੇ, ਕਾਨੂੰਨ ਦੇ ਅੰਡਰ, ਚਾਰਟਰ ਦੇ ਅੰਡਰ, ਜਿੱਥੇ ਪੁਲਿਸ ਲੀਕਾਂ ਲਾਉਂਦੀ ਕਿ ਇੱਥੋਂ ਤੱਕ ਰਹਿਣਾ, ਉੱਥੋਂ ਇੱਕ ਕਦਮ, ਇੱਕ ਜਿਹੜੀ ਆਪਣਾ ਕਦਮ ਅੱਗੇ ਨਹੀਂ ਪੁੱਟਿਆ ਜਾਂਦਾ, ਇੱਕ ਪੈਰ ਅੱਗੇ ਨਹੀਂ ਰੱਖਿਆ ਜਾਂਦਾ। ਸਾਰੇ ਪ੍ਰੋਟੈਸਟ ਬੜੇ ਪੂਰੀ ਤਰ੍ਹਾਂ ਉਹਦੀ, ਕੀ ਕਹਿੰਦੇ ਨੇ, ਉਹਦੀ ਪੂਰੀ ਤਰ੍ਹਾਂ ਅਬਾਈਡ ਬਾਈ ਕਰਦੇ, ਪੂਰੀ ਤਰ੍ਹਾਂ ਉੱਤੇ ਅਮਲ ਕਰਦੇ, ਜਿਵੇਂ ਜਿਵੇਂ Canadian ਪੁਲਿਸ ਕਹਿੰਦੀ ਕਿ ਇੱਥੇ ਤੱਕ ਜਾਣਾ, ਇੱਥੇ ਨਹੀਂ ਜਾਣਾ, ਇੱਥੇ ਝੰਡਾ ਲਾ ਸਕਦੇ, ਇੱਥੇ ਨਹੀਂ ਲਾ ਸਕਦੇ, ਇੰਨੀ ਉੱਚੀ ਸਪੀਕਰ ਚਲਾ ਸਕਦੇ ਨੇ। ਸਭ ਕੁਝ ਜਿਹੜਾ ਉਹਨਾਂ ਦੀ ਕਾਨੂੰਨ ਦੇ ਅੰਡਰ ਹੁੰਦਾ। ਤੇ ਜਦੋਂ ਇਹ ਜਿਹੜੇ ਹੁਣ ਲਾਈਫ ਸਰਟੀਫਿਕੇਟ ਦੀ ਮੈਂ ਗੱਲ ਕੀਤੀ ਸੀ, ਜਦੋਂ ਲਾਈਫ ਸਰਟੀਫਿਕੇਟ ਵੰਡਣ ਜਾਂਦੇ ਨੇ ਇਹ ਅੱਤਵਾਦੀ ਖਾਨੇ ਦੇ ਜਿਹੜੇ ਇਹਦੇ ਆਪਣਾ ਅਹਿਲਕਾਰ ਨੇ, ਜਦੋਂ ਇਹ ਵੰਡਣ ਜਾਂਦੇ ਨੇ ਤੇ ਇਹ ਕੋਰਟ ਦੇ ਕੋਲੋਂ ਬਫਰ ਜ਼ੋਨ ਡਿਕਲੇਅਰ ਕਰਾ ਕੇ ਲਿਜਾਂਦੇ ਨੇ। ਇਹ ਕਹਿੰਦੇ ਨੇ ਜੀ ਕਿ ਬਫਰ ਜ਼ੋਨ ਹੈ, ਇੱਥੋਂ ਤੱਕ ਜਿਹੜਾ ਨਾ 500 ਮੀਟਰ, 600 ਮੀਟਰ ਤੱਕ ਦਾ ਏਰੀਆ ਜਿਹੜਾ ਨਾ, ਉਹਦੇ ਤੇ ਰੇਡੀਅਸ ਬਫਰ ਜ਼ੋਨ ਬਣਵਾ ਕੇ ਕੋਰਟ ਦੇ ਕੋਲੋਂ ਫਿਰ ਜਾਂਦੇ ਨੇ ਆਰਡਰ ਲੈ ਕੇ ਜੀ ਕਿ ਇਹਦੇ ਅੰਦਰ, ਇਸ ਬਫਰ ਜ਼ੋਨ ਦੇ ਅੰਦਰ ਕੋਈ ਪ੍ਰੋਟੈਸਟਰ ਨਾ ਆਏ। ਤੇ ਕੋਈ ਨਹੀਂ ਆਉਂਦਾ, ਕੋਈ ਨਹੀਂ ਆਉਂਦਾ। ਜਦੋਂ Sikhs ਜਿਹੜੇ ਐਕਟਿਵਿਸਟ ਨੇ, ਜਿਹੜੇ ਪ੍ਰੋਟੈਸਟ ਕਰਦੇ ਨੇ, ਜਦੋਂ ਇਹ ਸਾਰੇ Canadian ਲਾਅ ਦੀ ਜਿਹੜੀ ਆਪਣਾ ਉਹਦੀ ਪੈਰਵੀ ਕਰਦੇ ਨੇ, ਤੇ ਫਿਰ ਜਿਹੜੇ ਨੇ ਇਸ ਤਰ੍ਹਾਂ ਦੇ ਜਿਹੜੇ ਮਿਨਿਸਟਰਸ ਨੇ, ਉੱਠ ਕੇ ਕਿਸ ਮੂੰਹ ਦੇ ਨਾਲ ਜਿਹੜਾ ਆਪਣਾ ਉਹ ਅੱਗੇ ਜਾ ਕੇ ਗੱਲਾਂ ਕਰ ਸਕਦੇ ਨੇ? ਕਹਿ ਰਹੇ ਨੇ, "Will any of you now dare to condemn Modi's India?" ਇਹਨਾਂ ਮਿਨਿਸਟਰਾਂ ਨੂੰ ਕਹਿ ਰਹੇ ਨੇ, ਗੈਰੀ ਨੂੰ ਤੇ ਬਾਕੀ ਜਿਹੜੇ ਸਿੱਧੂ ਤੇ ਅਨੀਤਾ ਆਨੰਦ ਨੂੰ। ਉਹ ਕਹਿ ਰਹੇ ਨੇ, "Will any of you now dare to condemn Modi's India, or are you all trading Canadian sovereignty for business deals?" ਅਸਲ ਮੁੱਦਾ ਤੇ ਇਹ ਹੈਗਾ ਕਿ Canada ਬੜਾ ਸਸਤਾ ਸੌਦਾ ਕਰ ਰਿਹਾ ਨਾ ਆਪਣੇ ਸ਼ਹਿਰੀਆਂ ਦੀ ਆਜ਼ਾਦੀ ਦਾ। ਮੈਂ ਤੁਹਾਨੂੰ ਪਹਿਲੇ ਵੀ ਕਹਿ ਚੁੱਕਿਆ ਕਿ Canada ਨੁਕਸਾਨ ਉਠਾਏਗਾ, ਨੁਕਸਾਨ ਹੋਊ ਉਹਨੂੰ। ਅਗਰ ਤੁਸੀਂ ਹਿੰਦੁਸਤਾਨ ਦੇ ਸਾਹਮਣੇ ਜਾ ਕੇ ਰੋਵੋਗੇ, ਝੁਕੋਗੇ, ਤੇ ਉਹ ਤੁਹਾਡੇ Canada ਨੂੰ ਜਿਹੜਾ ਆਪਣਾ ਉਹ ਖਾ ਜਾਏਗਾ। ਉੱਥੇ ਰੋਜ਼ ਬਰੋਜ਼ ਜਿਹੜਾ ਆਪਣਾ ਉਹ ਹੋਣਗੇ ਦੰਗੇ ਫਸਾਦ ਜਿਹੜਾ ਨਾ ਉਹ ਕਰਨਾ ਸ਼ੁਰੂ ਕਰ ਦੇਗਾ।
ਇਹ ਜਨਾਬ ਪੂਰਾ ਲੰਮਾ ਚੌੜਾ ਜਵਾਬ ਦਿੱਤਾ ਤੇ ਗੱਲ ਉਹੀ ਹੈ ਜੀ ਕਿ condone India's crime and you condone Canada's sovereignty. ਬੜੀ ਵੱਡੀ ਗੱਲ ਨੇ ਕਿ ਤੁਸੀਂ ਅਗਰ ਹਿੰਦੁਸਤਾਨ ਦੇ ਕ੍ਰਾਈਮ ਛੁਪਾਓਗੇ ਤੇ ਤੁਹਾਡੀ ਆਪਣੀ ਜਿਹੜੀ ਸੋਵਰੈਨਿਟੀ ਹੈ, ਜਿਹੜੀ ਤੁਹਾਡੀ ਟੈਰੀਟੋਰੀਅਲ ਇੰਟੈਗ੍ਰਿਟੀ ਹੈ, ਉਹ ਕੰਪਰੋਮਾਈਜ਼ ਹੋਏਗੀ। ਇਹ ਤੁਸੀਂ ਫੈਸਲਾ ਕਰਨਾ ਹੁਣ ਤੁਸੀਂ ਜਨਾਬ ਆਪਣਾ ਜਿਹੜਾ ਉਹ ਇਹ ਤੁਸੀਂ ਤੁਹਾਨੂੰ ਜਿਹੜੀ ਇੱਥੇ ਹੈ ਹੀ ਨਹੀਂ, ਜਿਹੜੀ ਅਨੀਤਾ ਆਨੰਦ ਵਿੱਚ ਕਿਤੇ ਹੈ ਹੀ ਨਹੀਂ, ਸਿਰਫ ਤਸਵੀਰ ਫੜੀ ਉਹਦੇ ਸਾਹਮਣੇ ਤੁਹਾਨੂੰ ਉਹ ਨਜ਼ਰ ਆ ਗਈ ਕਿ ਜਨਾਬ ਇੱਥੇ ਕਿਸੇ ਨੇ ਗਨ ਪੁਆਇੰਟ ਕੀਤੀ, ਤੁਸੀਂ ਫੜ ਕੇ ਤੇ ਪਬਲਿਕ ਤੇ ਐਕਸ ਦੇ ਉੱਤੇ ਆ ਗਿਆ, ਟਵਿੱਟਰ ਤੇ ਆ ਗਿਆ। ਅਸਲ ਤੁਹਾਨੂੰ ਸੂਰਤ-ਹਾਲ ਹੈ ਹੀ ਨਹੀਂ। ਇਹ ਵੀ ਕਿਹਾ ਗਿਆ ਕਿ legal accountability, legal accountability, not political theatre. ਉਹਨੇ ਕਿਹਾ ਜੀ ਲੀਗਲ ਅਕਾਊਂਟੇਬਿਲਿਟੀ ਕਰੋ, ਅਗਰ ਹਿੰਦੁਸਤਾਨ ਕਹਿੰਦੀ ਪੋਲੀਟੀਕਲ ਥੀਏਟਰ ਲਾਣਾ ਬੰਦ ਕਰੋ। Uphold Canada's law, not India's influence. ਇਹ ਵੀ ਸਟੇਟਮੈਂਟ ਵਿੱਚ ਕਿਹਾ ਗਿਆ ਕਿ ਤੁਸੀਂ Canada ਦੇ ਜਿਹੜੇ ਲਾਅ ਨੇ ਉਹਨਾਂ ਨੂੰ ਅਪਹੋਲਡ ਕਰੋ, ਇੱਥੇ ਤੁਸੀਂ ਜਿਹੜਾ ਇੰਡੀਆ ਦਾ ਇਨਫਲੂਐਂਸ ਹੈ ਉਹਨੂੰ ਤੁਸੀਂ ਇੱਥੇ ਅਪਹੋਲਡ ਨਾ ਕਰੋ। ਇਹ ਪੂਰੀ ਤਫਸੀਲ ਦੇ ਨਾਲ ਜਿਹੜਾ ਆਪਣਾ ਇਹ ਉਹਨੇ ਕਿਹਾ, no elected official should act as a shield for a foreign regime accused of killing Canadian citizen. ਜ਼ਾਹਿਰ ਹੈ ਭਾਈ ਸ਼ਹੀਦ ਨਿੱਜਰ ਦਾ ਕਤਲ ਹੋਇਆ ਸਾਰਿਆਂ ਦੇ ਸਾਹਮਣੇ, ਉਸ ਤੋਂ ਬਾਅਦ ਜਿਹੜਾ ਆਪਣਾ ਬਿਜ਼ਨਸਮੈਨ ਦਰਸ਼ਨ ਸਿੰਘ ਦਾ, ਫਿਰ ਆਪਣਾ ਚੰਨੀ ਸਿੰਗਰ ਦੇ ਆਪਣੇ ਘਰ ਫਾਇਰਿੰਗ ਹੋਈ। ਇਹ ਸਾਰਾ ਕੁਝ ਜਿਹੜਾ ਕੀ ਦਰਸਾਉਂਦਾ? ਇਹ ਕਹਿੰਦਾ ਕਿ ਲੋਕੀ ਉੱਥੇ ਕਹਿ ਰਹੇ ਨੇ ਕਿ ਤੁਸੀਂ ਹਿੰਦੁਸਤਾਨ ਦੇ ਪਿੱਛੇ ਨਾ ਜਾਓ। ਦੂਸਰੀ ਗੱਲ ਹੈ ਕਿ ਦੇਖੋ, ਹਿੰਦੁਸਤਾਨ ਦੇ ਨਾਲ ਟ੍ਰੇਡ ਕਰਨੀ Canada ਦੇ ਨਾਲ ਕੋਈ ਬੰਦਾ ਵੀ ਮੁਖਾਲਫ ਨਹੀਂ, ਕੋਈ ਬੰਦਾ ਵੀ ਮੁਖਾਲਫ ਨਹੀਂ। ਟ੍ਰੇਡ ਕਰਨੀ ਹੈ, ਤੁਹਾਨੂੰ ਲੋੜ ਹੈ, ਕਿਉਂਕਿ ਅਮਰੀਕਾ ਨੇ ਤੁਹਾਨੂੰ ਝੰਡੀ ਕਰਾਤੀ, ਤੁਸੀਂ ਜਾਓ ਕਰੋ ਟ੍ਰੇਡ, ਪਰ ਕਮ ਸੇ ਕਮ ਉਹਨਾਂ ਦੇ ਕੋਲੋਂ ਇਹ ਸ਼ਿਓਰਟੀ ਤੇ ਲਵੋ ਕਿ ਉੱਥੇ ਜਿਹੜੇ ਐਕਟਿਵਿਸਟ ਨੇ, Sikh ਨੇ ਜਿਹੜੇ, ਉਹਨਾਂ ਨੂੰ ਨੁਕਸਾਨ ਨਹੀਂ ਪਹੁੰਚਾਇਆ ਜਾਏਗਾ। ਇਹ ਰਣਦੀਪ ਜਿਹੜੇ ਨੇ, ਰਣਦੀਪ ਜਿਹੜੇ ਸਰਾਏ ਨੇ, ਇਹਨਾਂ ਨੂੰ ਜਵਾਬ ਦਿੱਤਾ ਭਾਈ ਇੰਦਰਜੀਤ ਨੇ। ਟਾਰਗੇਟ, ਉਹਨੇ ਕਿਹਾ, target public official with threats, violence undermine our democracy. Inderjit Gosal ਭਾਈ ਜਾਨ ਨੇ, ਜਿਹੜੇ ਖੁਦ ਵਿਕਟਮ ਨੇ, ਜਿਹਨਾਂ ਨੂੰ ਖੁਦ ਥ੍ਰੈਟ ਮਿਲੀਆਂ, ਉਹਨਾਂ ਨੇ ਚੰਗਾ ਜਵਾਬ ਦਿੱਤਾ। ਕੀ ਨੇ ਦਿਸ ਅੱਗੇ ਕੋਈ ਇਹਨਾਂ ਨੇ ਇੱਕ ਇਮੋਜੀ ਜਿਹਾ ਬਣਾਇਆ ਹੋਇਆ, ਮੇਰਾ ਖਿਆਲ ਹੈ ਪਤਾ ਨਹੀਂ ਸ਼ਾਇਦ ਕੋਈ ਕੁੱਤੇ ਦੀ ਸ਼ਕਲ ਹੈ, ਮਤਲਬ ਪਤਾ ਨਹੀਂ ਕੋਈ ਇਸ ਤਰ੍ਹਾਂ ਦੀ ਸ਼ਕਲ ਲਾਈ ਭਾਈ ਨੇ। This has the audacity to speak about undermining democracy. Where were you when Hardeep Singh Nijjar was assassinated? ਬੜਾ ਚੁੱਭਵਾਂ ਸਵਾਲ ਚੁੱਕਿਆ ਭਾਈ ਇੰਦਰਜੀਤ ਨੇ। Why not point your finger at India, who has continues to terrorize Canadian citizen in Canada? Does that not undermine democracy?
You are all disgrace to this democracy. Bhai Inderjit ਨੇ ਕਿਹਾ ਕਿ ਤੁਸੀਂ ਭਾਈ ਹਰਦੀਪ ਸਿੰਘ ਨਿੱਜਰ ਜਦੋਂ ਸ਼ਹੀਦ ਹੋਏ ਸੀ ਤੇ ਤੁਹਾਡੇ ਸਿਰ ਦੀ ਪਗੜੀ, ਉਦੋਂ ਤੁਹਾਡੀ ਕਿਰਪਾਨ ਕਿੱਥੇ ਚਲੀ ਗਈ ਸੀ? ਉਹ ਖੁੰਡੀਆਂ ਕਿਉਂ ਹੋ ਗਈਆਂ? ਹੈਂ, ਤੁਹਾਨੂੰ ਹੁਣ ਡੈਮੋਕ੍ਰੇਸੀ ਯਾਦ ਆ ਗਈ, ਜਿਹਦਾ ਕਿ ਕੰਮ ਹੋਇਆ ਵੀ ਨਹੀਂ। ਇਹ ਦੋ ਚਾਰ ਜਿਹੜਾ ਤੁਹਾਨੂੰ ਮੈਂ ਕਿਹਾ ਸੀ ਕਿ ਚੀਜ਼ਾਂ ਤੁਹਾਡੇ ਸਾਹਮਣੇ ਰੱਖਾਂ, ਥੋੜ੍ਹੀ ਜਿਹੀ ਸਮਝਣ ਦੀ ਲੋੜ ਹੈਗੀ ਹੈ ਕਿ Canada ਦੀ ਹੁਣ ਜਿਹੜੀ ਸਰਕਾਰ ਹੈ, ਉਹ ਆਪਣੇ ਸ਼ਹਿਰੀਆਂ ਦੇ ਪਿੱਛੇ ਹੀ ਯਾਨੀ ਪੈ ਰਹੀ ਹੈ, ਆਪਣੇ ਸ਼ਹਿਰੀਆਂ ਨੂੰ ਧਮਕਾਉਣਾ ਸ਼ੁਰੂ ਕਰ ਰਹੀ ਹੈ ਕਿ ਜਨਾਬ, ਤੁਸੀਂ ਅਗਰ ਪ੍ਰੋਟੈਸਟ ਜਾਰੀ ਰੱਖੇ, ਮੁਜ਼ਾਹਰੇ ਜਾਰੀ ਰੱਖੇ ਹਿੰਦੁਸਤਾਨ ਦੇ ਖਿਲਾਫ, ਤੇ ਫਿਰ Canada ਦੀ ਸਰਕਾਰ ਜਿਹੜੀ ਹੈ ਉਹ ਵਿਕਟਮ ਦੇ ਨਾਲ ਧੱਕਾ ਕਰੇਗੀ, ਉਹ ਇੰਡੀਆ ਦੇ ਨਾਲ ਖੜ੍ਹ ਜਾਏਗੀ, ਜਿਹੜੀ ਕਿ ਖੜ੍ਹਦੀ ਨਜ਼ਰ ਆ ਰਹੀ ਹੈ। ਭਾਈ ਗੈਰੀ ਹੁਣੀ, ਇਹ ਗੈਰੀ ਹੁਣੀ ਭਾਈ ਪਬਲਿਕ ਸੇਫਟੀ ਦੇ ਮਿਨਿਸਟਰ ਨੇ ਤੇ ਇਹਨਾਂ ਦੀ ਆਪਣੀ ਸੇਫਟੀ ਜਿਹੜੀ ਹੈ ਉਹ ਇਹਨਾਂ ਨੂੰ ਪਤਾ ਨਹੀਂ ਕਿ ਇੱਥੇ ਪਬਲਿਕ ਸੇਫਟੀ Canada ਦੇ ਮਿਨਿਸਟਰ ਨੇ ਤੇ ਸਾਨੂੰ ਲੱਗਦਾ ਜਿਵੇਂ ਇੰਡੀਆ ਦੀ ਪਬਲਿਕ ਸੇਫਟੀ ਦੇ ਮਿਨਿਸਟਰ ਹੁੰਦੇ ਨੇ। ਤੇ ਜਿਵੇਂ ਅਨੀਤਾ ਆਨੰਦ ਜਿਹੜੀ ਹੈ, ਉਹ Canada ਦੀ ਫਾਰਨ ਮਿਨਿਸਟਰ ਘੱਟ ਤੇ ਹਿੰਦੁਸਤਾਨ ਦੀ ਫਾਰਨ ਮਿਨਿਸਟਰ ਜ਼ਿਆਦਾ ਲੱਗਦੀ ਹੈ। ਤੁਸੀਂ ਜ਼ਰਾ ਧਿਆਨ ਰੱਖਣਾ ਆਇੰਦਾ ਵੀ, ਇਹ ਜਿਹੜੀ ਚੌਕੜੀ ਬਾਹਰ ਨਿਕਲੀ ਹੈ ਮਿਨਿਸਟਰਾਂ ਦੀ, MPs ਦੀ, ਇਹ ਇਹਨਾਂ ਦੇ ਜਿਹੜੇ ਬਿਆਨਾਤ ਨੇ, ਇਹਨਾਂ ਦੀ ਸ਼ਿੱਦਤ ਆਣੀ ਹੈ, ਪਰ ਅਕਾਊਂਟੇਬਿਲਿਟੀ ਇਹਨਾਂ ਦੀ ਵੀ ਹੁਣ ਹੋਣੀ ਚਾਹੀਦੀ ਹੈ ਨਾਲ। ਚੜ੍ਹਦੀ ਕਲਾ 'ਚ ਤੇ ਬਹੁਤ ਬਹੁਤ ਧੰਨਵਾਦ।